ਪਾਰਟੀ ਹੈ, ਬਾਕੀ ਤਾਂ ਬਗਾਨੀਆਂ ਨੇ, ਬਾਹਰੋਂ ਆਈਆਂ ਨੇ, ਕਿਉਂਕਿ ਆਪਣਿਆਂ ਨੂੰ ਹੀ ਪਤਾ ਹੁੰਦਾ ਆਪਣਿਆਂ ਦਾ ਦੁੱਖ ਤਕਲੀਫਾਂ। ਤੇ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਆਪਣੀ ਪਾਰਟੀ ਨੂੰ ਪੰਜਾਬ ਵਿੱਚ ਲੈ ਕੇ ਆਈਏ। ਤੁਸੀਂ ਦੇਖਿਆ ਹੀ ਹੋਣਾ, ਜਦੋਂ ਅਕਾਲੀ ਦਲ ਦੀ ਪਾਰਟੀ ਪੰਜਾਬ ਵਿੱਚ ਸੀ ਤੇ ਕਿੰਨੀ ਤਰੱਕੀਆਂ ਕੀਤੀ ਹੈ ਪੰਜਾਬ ਨੇ। ਸੜਕਾਂ ਹੋ ਗਈਆਂ, ਇਮਾਰਤਾਂ ਹੋ ਗਈਆਂ, ਹਿਸਟੋਰੀਕਲ ਇਮਾਰਤਾਂ ਹੋ ਗਈਆਂ, ਯਾਦਗਾਰਾਂ ਹੋ ਗਈਆਂ, ਸਭ ਉਹਨਾਂ ਦੇ ਸਮੇਂ ਵਿੱਚ ਬਣੀਆਂ ਨੇ। ਇਸ ਤੋਂ ਇਲਾਵਾ ਜੇ ਮੈਂ ਕਹਾਂ, ਆਪਣੇ ਖਰੜ ਸ਼ਹਿਰ ਦੀ ਗੱਲ ਕਰਾਂ, ਪੰਜਾਬ ਦੀ ਵੱਡੇ ਲੈਵਲ ਦੀ ਗੱਲ ਸੀ, ਆਪਣੇ ਖਰੜ ਸ਼ਹਿਰ ਦੀ ਗੱਲ ਕਰਾਂ, ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਇਸ ਸ਼ਹਿਰ ਦੇ ਵਿੱਚ ਜਦੋਂ ਦੀ ਮੈਂ ਪ੍ਰਧਾਨਗੀ ਦੀ ਸੀਟ ਤੇ ਬੈਠੀ ਹਾਂ ਤੇ ਲਗਭਗ ਅਸੀਂ 250-300 ਕਰੋੜ ਦੇ ਕੰਮ ਹੈ ਜੋ ਪਾਸ ਕਰ ਚੁੱਕੇ ਹਾਂ ਇਸ ਸ਼ਹਿਰ ਦੇ ਲਈ। ਬਹੁਤ ਵੱਡਾ ਪ੍ਰੋਜੈਕਟ ਹੈ ਕਜੌਲੀ ਵਾਟਰ ਪ੍ਰੋਜੈਕਟ, ਜੋ ਕਿ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੇਰੇ ਸਮੇਂ ਦੇ ਵਿੱਚ ਹੀ ਪਾਸ ਹੋਇਆ ਹੈ, ਜਿਸ ਦੀ ਲਾਗਤ ਹੈ ਜੋ 23 ਕਰੋੜ ਦੇ ਲਗਭਗ ਹੈ, ਜੋ ਸੈਂਟਰ ਗਵਰਨਮੈਂਟ ਵੱਲੋਂ ਇਹ ਅਪਰੂਵਲ ਆਇਆ ਸੀ, ਜੋ ਕਿ ਹਾਊਸ ਵਿੱਚ ਮੇਰੇ ਵੱਲੋਂ ਮੀਟਿੰਗ ਰੱਖੀ ਗਈ, ਜੋ ਕਿ ਪਾਸ ਹੋ ਚੁੱਕਿਆ ਹੈ ਤੇ ਤੁਹਾਨੂੰ ਜਲਦੀ ਹੀ ਕਜੌਲੀ ਦਾ ਪਾਣੀ ਵੀ ਹੈ ਜੋ ਪ੍ਰੋਵਾਈਡ ਹੋ ਜਾਏਗਾ। ਸੋ ਇੱਕ ਵਾਰ ਇਸ ਗੱਲ ਲਈ ਤੁਹਾਨੂੰ ਤਾੜੀਆਂ ਤਾਂ ਬਣਦੀਆਂ ਹੈ। ਜੋ ਪਾਣੀ ਦੀ ਦਿੱਕਤ ਹੈ, ਕਜੌਲੀ ਵਾਟਰ ਵਰਕਸ ਦੇ ਨਾਲ ਬਹੁਤ ਜ਼ਿਆਦਾ ਪਰਸੈਂਟੇਜ ਦੇ ਵਿੱਚ ਸੋਲਵ ਹੋ ਜਾਏਗੀ। ਉਸ ਤੋਂ ਬਾਅਦ ਸਭ ਤੋਂ ਵੱਡੀ ਜੋ